ਜਿਹੜਾ ਪੈਰਾਂ ਦੇ ਵਿੱਚੋਂ ਬਹੁਤ ਸੇਕ ਨਿਕਲਦਾ, ਹੱਥਾਂ ਦੇ ਵਿੱਚੋਂ ਜਲਣ ਹੁੰਦੀ ਆ, ਕਈ ਵਾਰੀ ਤਾਂ ਹੱਥਾਂ ਦੇ ਵਿੱਚ ਇੰਨਾ ਪਸੀਨਾ ਆਈ ਜਾਂਦਾ, ਬੰਦਾ ਲਿਖਦਾ ਲਿਖਦਾ ਕਾਗਜ਼ ਗਿੱਲੇ ਹੋ ਜਾਂਦੇ ਆ। ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਹੁੰਦੀ ਹੈ ਲੀਵਰ ਦੀ ਗਰਮੀ, ਜਿਗਰ ਦੀ ਗਰਮੀ, ਪੇਟ ਦੇ ਵਿੱਚ ਅੰਤੜੀਆਂ ਦੀ ਗਰਮੀ। ਉਹਦੇ ਕਰਕੇ ਜਿੰਨਾ ਵੀ ਸਾਡਾ ਗਰਮੈਸ਼ ਆ, ਉਹ ਪੈਰਾਂ 'ਚ ਤੇ ਹੱਥਾਂ 'ਚ ਆਉਂਦੀ ਹੈ, ਕਿਉਂਕਿ ਸਾਡੇ ਜਿੰਨੇ ਵੀ ਐਕੂਪ੍ਰੈਸ਼ਰ ਪੁਆਇੰਟ ਆ, ਉਹ ਹੱਥਾਂ ਤੇ ਪੈਰਾਂ 'ਚ ਨੇ ਔਰ ਜਿਹੜੀ ਵੀ ਬਿਮਾਰੀ ਆ, ਉਹਦਾ ਪ੍ਰਭਾਵ ਵੀ ਇੱਥੇ ਹੀ ਪੈਂਦਾ। ਪਿੱਪਲ ਦੀਆਂ ਜਿਹੜੀਆਂ ਕਰੁੰਬਲਾਂ ਨੇ ਅੱਗਿਓਂ ਤਾਜ਼ੇ ਪੱਤੇ, ਉਹਨਾਂ ਨੂੰ ਮਤਲਬ 20-25 ਗ੍ਰਾਮ ਪੱਤੇ ਉਹਦੇ ਲੈ ਲਓ ਤੇ 20 ਕੁ ਗ੍ਰਾਮ ਨਿੰਮ ਦੇ ਤਾਜ਼ੇ ਪੱਤੇ, ਅਗਲੇ ਵਾਲੇ ਹਲਕੇ ਜਿਹੜੇ ਬਿਲਕੁਲ ਨਰਮ ਪੱਤੇ ਹੁੰਦੇ ਆ, ਉਹ ਲੈ ਲਓ। ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਇਹਦੀ ਚਟਣੀ ਜੀ ਬਣਾ ਕੇ ਬਸ ਐਂ ਖਾ ਜਾਓ। ਔਰ ਇੱਕ ਚੀਜ਼ ਹੋਰ, ਜੀਰਾ, ਅਜਵਾਇਣ ਤੇ ਸੌਂਫ ਦਾ ਮੈਂ ਨੁਸਖਾ ਸ਼ੇਅਰ ਕੀਤਾ ਹੋਇਆ, ਉਹ ਹੋਰ ਵੀ ਕਮਾਲ ਹੈ। ਜੀਰਾ, ਅਜਵਾਇਣ ਤੇ ਸੌਂਫ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈਣਾ, ਲੈ ਕੇ ਤਵੇ ਤੇ ਸੇਕ ਲੈਣਾ, ਰੋਸਟ ਕਰ ਲੈਣਾ। ਜਦੋਂ ਇਹ ਪੂਰੀ ਤਰ੍ਹਾਂ ਸਿੱਕ ਜੇ, ਸੇਕੀ ਜਾਵੇ, ਤਾਂ ਉਸ ਤੋਂ ਬਾਅਦ ਇਹਨੂੰ ਉਤਾਰ ਕੇ ਠੰਡਾ ਕਰਕੇ ਮਿਕਸੀ 'ਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ। ਉਹ ਜਿਹੜਾ ਪਾਊਡਰ ਆ, ਉਹਨੂੰ ਡੱਬੇ 'ਚ ਬੰਦ ਕਰਕੇ ਰੱਖ ਲਓ। ਡੱਬਾ ਸਟੀਲ ਦਾ ਹੋਵੇ, ਕੰਚ ਦਾ ਹੋਵੇ, ਚੱਲੂਗਾ, ਪਲਾਸਟਿਕ 'ਚ ਨਾ ਪਾਇਓ। ਤੇ ਤੁਸੀਂ ਦੇਖਿਓ, ਜਿਹੜੀ ਅੱਖਾਂ 'ਚੋਂ ਅੱਗ ਨਿਕਲਦੀ ਸੀ, ਸਿਰ 'ਚੋਂ ਸੇਕ ਨਿਕਲੀ ਜਾਂਦਾ ਸੀ, ਪੇਟ 'ਚ ਧੂਹ ਜਿਹੀ ਪਈ ਜਾਂਦੀ ਆ ਹਰ ਵਕਤ, ਗੈਸ, ਡਕਾਰ, ਖੱਟੇ, ਬਲੋਟਿੰਗ ਤੇ ਨਾਲ ਪੈਰਾਂ 'ਚ ਜਲਣ ਹੈ, ਹੱਥਾਂ 'ਚ ਜਲਣ ਹੈ, ਪੂਰੀ ਚਮੜੀ ਸੜਦੀ ਸੀ, ਉਹਦੇ ਵਿੱਚ ਫਾਇਦਾ ਕਰਦੀ ਹੈ।
ਹੱਥਾਂ ਵਿੱਚੋਂ ਸੇਕ ਨਿਕਲਣਾ, ਪੈਰਾਂ ਵਿੱਚੋਂ ਸੇਕ ਨਿਕਲਣਾ ਆਪਣੇ ਆਪ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਬਹੁਤ ਸਾਰੇ ਲੋਕ ਨੇ ਜੋ ਇਸ ਪ੍ਰੋਬਲਮ ਤੋਂ ਜੂਝ ਰਹੇ ਨੇ। ਸੋ ਇਹ ਪ੍ਰੋਬਲਮ ਕਿਤੇ ਨਾ ਕਿਤੇ ਤੁਹਾਡੀ ਜਿਗਰ ਦੀ ਗਰਮੀ, ਲੀਵਰ ਦੀ ਗਰਮੀ, ਪੇਟ ਦੀ ਗਰਮੀ ਦੇ ਨਾਲ ਵੀ ਜੁੜੀ ਹੋਈ ਹੈ। ਸੋ ਅੱਜ ਆਪਾਂ ਇਸ ਹੈਲਥ ਇਸ਼ੂ ਨੂੰ Ayurved ਦੇ ਹਿਸਾਬ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਆਖਿਰ ਇਸ ਦੇ ਪਿੱਛੇ ਕਾਰਨ ਕੀ ਰਹਿੰਦੇ ਨੇ ਔਰ ਇਸ ਦਾ ਆਯੁਰਵੈਦਿਕ ਉਪਾਅ ਕੀ ਹੈ। ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਤੁਹਾਨੂੰ ਅੱਜ ਦੱਸਾਂਗੇ ਕਿ ਕਿਵੇਂ ਨਿੰਮ ਦੇ ਪੱਤੇ ਔਰ ਪਿੱਪਲ ਦੇ ਪੱਤਿਆਂ ਦੇ ਨਾਲ ਤਿਆਰ ਜੋ ਇੱਕ ਚਟਨੀ ਤੁਸੀਂ ਕਰ ਸਕਦੇ ਹੋ, ਜੋ ਤੁਹਾਡੇ ਹੱਥਾਂ ਪੈਰਾਂ ਵਿੱਚੋਂ ਸੇਕ ਨਿਕਲਣ ਦੀ ਪ੍ਰੋਬਲਮ ਤੋਂ ਤੁਹਾਨੂੰ ਛੁਟਕਾਰਾ ਜ਼ਰੂਰ ਦਿਲਾ ਸਕਦੀ ਹੈ। ਸੋ ਇਹ ਪੂਰੀ ਜੋ ਜਾਣਕਾਰੀ, ਜੋ ਨੁਸਖਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਇਹ ਆਯੁਰਵੈਦਿਕ ਢੰਗ ਦੇ ਨਾਲ, ਆਯੁਰਵੈਦਿਕ ਵਿਧੀ ਦੇ ਅਨੁਸਾਰ ਤਿਆਰ ਕੀਤੇ ਨੁਸਖੇ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਘਰ ਦੇ ਵਿੱਚ ਵੀ ਅਪਣਾ ਸਕਦੇ ਹੋ ਔਰ ਇਸ ਦਾ ਫਾਇਦਾ ਜ਼ਰੂਰ ਲੈ ਸਕਦੇ ਹੋ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਪੂਰੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ Ayurved ਦੇ MD mister Subhash Goyal ਜੀ ਮੌਜੂਦ ਨੇ ਸਾਡੇ ਨਾਲ। ਸੋ ਜ਼ਰੂਰ ਤੁਸੀਂ ਇਹ ਨੁਸਖੇ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਔਰ ਜਿਹੜੇ ਨਿੰਮ ਦੇ ਪੱਤੇ ਔਰ ਪਿੱਪਲ ਦੇ ਪੱਤਿਆਂ ਤੋਂ ਤਿਆਰ ਇਹ ਚਟਨੀ ਹੈ, ਇਸ ਨੂੰ ਸਮਝ ਲਓ, ਘਰ ਦੇ ਵਿੱਚ ਬਣਾਓ ਔਰ ਇਸ ਦੇ ਨਾਲ ਤੁਹਾਨੂੰ ਢੇਰੋਂ ਹੀ ਫਾਇਦੇ ਮਿਲਣ ਵਾਲੇ ਨੇ। ਸੋ ਹੱਥਾਂ ਪੈਰਾਂ ਚੋਂ ਸੇਕ ਨਿਕਲਣਾ, ਲੀਵਰ ਦੀ ਗਰਮੀ, ਪੇਟ ਦੀ ਗਰਮੀ, ਜਿਗਰ ਦੀ ਗਰਮੀ, ਇਹਨਾਂ ਸਭ ਦੇ ਲਈ ਬਹੁਤ ਹੀ ਲਾਹੇਵੰਦ ਇਹ ਨੁਸਖਾ ਸਮਝੋ ਤੇ ਇਸ ਨੂੰ ਅਪਣਾਓ। ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਸਟਰ Subhash Goyal ਜੀ ਦਾ ਸਵਾਗਤ ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਾਰਿਆਂ ਦਾ? ਅੱਜ ਫਿਰ ਆਪਾਂ ਇੱਕ ਗੱਲ ਕਰਾਂਗੇ ਜਿਹੜੀ ਆਮ ਨਾਰਮਲ ਗੱਲਾਂ ਨੇ, ਆਪਾਂ ਉਹੀ ਕਰਦੇ ਆ ਕਿ ਜਿਹੜਾ ਪੈਰਾਂ ਦੇ ਵਿੱਚੋਂ ਬਹੁਤ ਸੇਕ ਨਿਕਲਦਾ, ਹੱਥਾਂ ਦੇ ਵਿੱਚੋਂ ਜਲਣ ਹੁੰਦੀ ਆ। ਕਈ ਵਾਰੀ ਤਾਂ ਹੱਥਾਂ ਦੇ ਵਿੱਚ ਇੰਨਾ ਪਸੀਨਾ ਆਈ ਜਾਂਦਾ, ਬੰਦਾ ਲਿਖਦਾ ਲਿਖਦਾ ਕਾਗਜ਼ ਗਿੱਲੇ ਹੋ ਜਾਂਦੇ ਆ। ਏਸੀ ਵੀ ਚੱਲਦਾ ਤਾਂ ਵੀ ਪਸੀਨਾ। ਕਈਆਂ ਨੂੰ ਤਾਂ ਇਹ ਮੈਨੂੰ ਸੁਣਨ ਨੂੰ ਮਿਲਦਾ ਕਿ ਗੋਇਲ ਸਾਹਿਬ ਫੁੱਲ ਮਤਲਬ ਕਿ ਠੰਡ ਦੇ ਵਿੱਚ ਵੀ ਰਜਾਈ ਚੋਂ ਪੈਰ ਬਾਹਰ ਕੱਢ ਕੇ ਪੈਣਾ ਪੈਂਦਾ। ਦੇਖੋ ਕਿੱਡੀ ਵੱਡੀ ਗੱਲ ਹੈ। ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਹੈ ਕੀ ਆ, ਪਹਿਲਾਂ ਤਾਂ ਆਪਾਂ ਉਹਦੀ ਗੱਲ ਕਰਾਂਗੇ। ਇਹ ਹੁੰਦੀ ਹੈ ਲੀਵਰ ਦੀ ਗਰਮੀ, ਜਿਗਰ ਦੀ ਗਰਮੀ, ਪੇਟ ਦੇ ਵਿੱਚ ਅੰਤੜੀਆਂ ਦੀ ਗਰਮੀ। ਉਹਦੇ ਕਰਕੇ ਜਿੰਨਾ ਵੀ ਸਾਡਾ ਗਰਮੈਸ਼ ਆ ਉਹ ਪੈਰਾਂ 'ਚ ਤੇ ਹੱਥਾਂ 'ਚ ਆਉਂਦੀ ਹੈ, ਕਿਉਂਕਿ ਸਾਡੇ ਜਿੰਨੇ ਵੀ ਐਕੂਪ੍ਰੈਸ਼ਰ ਪੁਆਇੰਟ ਆ ਉਹ ਹੱਥਾਂ ਤੇ ਪੈਰਾਂ 'ਚ ਨੇ, ਔਰ ਜਿਹੜੀ ਵੀ ਬਿਮਾਰੀ ਆ ਉਹਦਾ ਪ੍ਰਭਾਵ ਵੀ ਇੱਥੇ ਹੀ ਪੈਂਦਾ। ਤਾਂ ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਤੁਹਾਡੇ ਕੋਲ ਹੈਗੀ ਆ, ਉਹਨੂੰ ਅਸੀਂ ਕਹਿੰਦੇ ਆ ਗਿਲੋਏ। ਗਿਲੋਏ ਦੀ ਗੋਲੀ ਵੀ ਮਿਲ ਜਾਂਦੀ ਹੈ ਬਾਜ਼ਾਰ 'ਚ। ਔਰ ਦੂਜੀ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਆਸ-ਪਾਸ ਪਿੱਪਲ ਦੇ ਪੇੜ ਹੈਗੇ ਆ, ਹੈਗੇ ਨਾ ਜੀ। ਪਿੱਪਲ ਦੀਆਂ ਜਿਹੜੀਆਂ ਕਰੁੰਬਲਾਂ ਨੇ ਅੱਗਿਓਂ ਤਾਜ਼ੇ ਪੱਤੇ, ਉਹਨਾਂ ਨੂੰ ਮਤਲਬ 20-25 ਗ੍ਰਾਮ ਪੱਤੇ ਉਹਦੇ ਲੈ ਲਓ ਤੇ 20 ਗ੍ਰਾਮ ਨਿੰਮ ਦੇ ਤਾਜ਼ੇ ਪੱਤੇ ਅਗਲੇ ਵਾਲੇ ਹਲਕੇ ਜਿਹੜੇ ਬਿਲਕੁਲ ਨਰਮ ਪੱਤੇ ਹੁੰਦੇ ਆ ਉਹ ਲੈ ਲਓ। ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਇਹਦੀ ਚਟਣੀ ਜੀ ਬਣਾ ਕੇ ਬਸ ਐਂ ਖਾ ਜਾਓ। ਤੁਸੀਂ ਥੋੜ੍ਹੇ ਦਿਨਾਂ 'ਚ ਦੇਖਿਓ ਕਿਆ ਕਮਾਲ ਹੋ ਰਿਹਾ। ਔਰ ਇੱਕ ਚੀਜ਼ ਹੋਰ, ਜੀਰਾ, ਅਜਵਾਇਣ ਤੇ ਸੌਂਫ ਦਾ ਮੈਂ ਨੁਸਖਾ ਸ਼ੇਅਰ ਕੀਤਾ ਹੋਇਆ, ਉਹ ਹੋਰ ਵੀ ਕਮਾਲ ਹੈ। ਮੈਂ ਦੁਬਾਰਾ ਦੱਸ ਦਿੰਦਾ, ਜੀਰਾ, ਅਜਵਾਇਣ ਤੇ ਸੌਂਫ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈਣਾ, ਲੈ ਕੇ ਤਵੇ ਤੇ ਸੇਕ ਲੈਣਾ, ਰੋਸਟ ਕਰ ਲੈਣਾ। ਜਦੋਂ ਇਹ ਪੂਰੀ ਤਰ੍ਹਾਂ ਸਿੱਕ ਜੇ, ਸੇਕੀ ਜਾਵੇ, ਤਾਂ ਉਸ ਤੋਂ ਬਾਅਦ ਇਹਨੂੰ ਉਤਾਰ ਕੇ ਠੰਡਾ ਕਰਕੇ ਮਿਕਸੀ 'ਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ। ਉਹ ਜਿਹੜਾ ਪਾਊਡਰ ਆ ਉਹਨੂੰ ਡੱਬੇ 'ਚ ਬੰਦ ਕਰਕੇ ਰੱਖ ਲਓ। ਡੱਬਾ ਸਟੀਲ ਦਾ ਹੋਵੇ, ਕੰਚ ਦਾ ਹੋਵੇ, ਚੱਲੂਗਾ, ਪਲਾਸਟਿਕ 'ਚ ਨਾ ਪਾਇਓ। ਤੇ ਉਹਨੂੰ ਪਾ ਕੇ ਰੱਖ ਲਓ। ਉਹਦਾ ਇੱਕ ਚਮਚਾ ਜਦੋਂ ਵੀ ਤੁਸੀਂ ਭੋਜਨ ਕਰਕੇ ਹਟੋ, ਰੋਟੀ ਖਾ ਕੇ ਹਟੋ, ਉਹਦਾ ਇੱਕ ਚਮਚਾ 15-20 ਮਿੰਟ ਬਾਅਦ ਰੋਟੀ ਤੋਂ ਮੂੰਹ 'ਚ ਰੱਖੋ, ਰੱਖ ਕੇ ਮੂੰਹ 'ਚ ਚੂਸ ਚੂਸ ਕੇ ਉਹਨੂੰ ਖਤਮ ਕਰ ਲਓ। ਫਿਰ ਪਾਣੀ ਪੀਣਾ ਜਦੋਂ ਮੂੰਹ 'ਚੋਂ ਉਹ ਖਤਮ ਹੋ ਜਾਏ। ਤਾਂ ਤੁਸੀਂ ਦੇਖਿਓ ਜਿਹੜੀ ਅੱਖਾਂ 'ਚੋਂ ਅੱਗ ਨਿਕਲਦੀ ਸੀ, ਸਿਰ 'ਚੋਂ ਸੇਕ ਨਿਕਲੀ ਜਾਂਦਾ ਸੀ, ਪੇਟ 'ਚ ਧੂਹ ਜਿਹੀ ਪਈ ਜਾਂਦੀ ਆ ਹਰ ਵਕਤ, ਗੈਸ, ਡਕਾਰ, ਖੱਟੇ, ਬਲੋਟਿੰਗ, ਤੇ ਨਾਲ ਪੈਰਾਂ 'ਚ ਜਲਣ ਹੈ, ਹੱਥਾਂ 'ਚ ਜਲਣ ਹੈ, ਪੂਰੀ ਚਮੜੀ ਸੜਦੀ ਸੀ, ਉਹਦੇ ਵਿੱਚ ਫਾਇਦਾ ਕਰਦੀ ਹੈ। ਹਾਂ, ਇਹ ਗੱਲ ਪੱਕੀ ਹੈ ਕਿ ਕਿਸੇ ਨੂੰ ਮਾਂ ਵਾਦੀ, ਕਿਸੇ ਨੂੰ ਸਵਾਦੀ। ਇਹਨੂੰ ਟਰਾਈ ਜ਼ਰੂਰ ਕਰੋ, ਪਰ ਘੱਟੋ ਘੱਟ ਜੇ ਤੁਹਾਨੂੰ ਲੱਗਦਾ ਕੋਈ ਪ੍ਰੋਬਲਮ ਆ ਰਹੀ ਆ ਤਾਂ ਇਹਨੂੰ ਤੁਸੀਂ ਇਮੀਡੀਏਟ ਬੰਦ ਕਰ ਦਿਓ। ਔਰ ਉਸ ਤੋਂ ਬਾਅਦ ਇਹ ਇਕੱਲੀ ਸੌਂਫ ਤੇ ਆਪਣੀ ਕੀ ਨਾਲ ਲੈਂਦੇ ਆ, ਸੌਂਫ ਤੇ ਜੀਰਾ ਇਕੱਲਾ ਲੈ ਸਕਦੇ ਹੋ, ਕਿਉਂਕਿ ਕਈਆਂ ਨੂੰ ਅਜਵਾਇਣ ਗਰਮੀ ਕਰਦੀ ਆ। ਇਹਦਾ ਮਤਲਬ ਹੈ ਕਿ ਇਹ ਜਿਹੜਾ ਨੁਸਖਾ ਪੂਰੀ ਤਰ੍ਹਾਂ ਸਟੀਕ ਹੈ, ਲੋਕਾਂ ਦਾ ਮੈਨੂੰ ਇੱਕ ਇੱਕ ਫੀਡਬੈਕ ਮਿਲਿਆ ਹੋਇਆ, ਕੋਈ ਪ੍ਰੋਬਲਮ ਨਹੀਂ। ਘਰੇ ਬੈਠੇ ਬਿਠਾਏ ਇੱਕ ਤਾਂ ਇਹ ਵਾਲਾ, ਨੁਸਖਾ ਅਜਮਾ ਲਓ। ਤੇ ਦੂਸਰਾ ਜਿਹੜਾ ਪੈਰਾਂ ਦੇ ਵਿੱਚੋਂ ਸੇਕ ਨਿਕਲਦਾ, ਅੱਗ ਨਿਕਲਦੀ ਆ, ਉਹਦੇ ਵਾਸਤੇ ਗਲੋਏ ਜਿਹੜੀ ਆ ਉਹਦੀ ਗੋਲੀ ਵੀ ਮਿਲਦੀ ਆ ਤੇ ਗਲੋਏ ਦੀਆਂ ਬੇਲਾਂ ਲਾ ਲਓ ਘਰਾਂ ਦੇ ਵਿੱਚ, ਨਹੀਂ ਤਾਂ ਫਿਰ ਆਪਣੇ ਪਿੱਪਲ ਤੇ ਨਿੰਮ ਦੀਆਂ ਪੱਤੀਆਂ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਮਿਸ਼ਰਣ, ਬਹੁਤ ਹੀ ਕਮਾਲ ਹੈ। ਇਹ ਛੋਟੀ ਛੋਟੀ ਚੀਜ਼ਾਂ ਕਰਕੇ ਦੇਖੋ। ਔਰ ਇੱਕ ਸਭ ਤੋਂ ਵਧੀਆ ਚੀਜ਼ ਹੈ, ਤੁਹਾਡੇ ਘਰ ਆਸ-ਪਾਸ ਕਿਤੇ ਵੀ ਮਿਲ ਜੂ, Triphala ਪਾਊਡਰ। ਜਦੋਂ ਵੀ Triphala ਲੈਣਾ, ਉਹਦੇ ਉੱਤੇ ਵੈਦਵਾਨ ਲਿਖਿਆ ਹੋਵੇ, ਵੈਦਵਾਨ ਲਿਖਿਆ ਹੋਵੇ, ਗਵਰਨਮੈਂਟ ਤੋਂ ਸਰਟੀਫਾਈਡ ਹੋਵੇ, GMP, ਤੇ ਉਸ ਤੋਂ ਬਾਅਦ ਉਹ 1, 2 ਐਂਡ 4 ਦੀ ਰੇਸ਼ੋ ਦਾ ਹੋਵੇ, ਬਰੀਕ ਮਹੀਨ ਹੋਵੇ, ਅਸਲੀ ਚੀਜ਼ ਮਿਲੂਗੀ। ਉਹਦਾ ਇੱਕ ਚਮਚਾ ਸ਼ਾਮ ਨੂੰ 5 ਵਜੇ ਖਾ ਲਿਆ ਕਰੋ। ਜੇ ਸਾਡੀਆਂ ਬੀਬੀਆਂ ਭੈਣਾਂ ਨੂੰ ਪ੍ਰੋਬਲਮ ਹੈ ਤਾਂ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਉਹਨੂੰ ਖਾਲੀ ਪੇਟ ਪੀ ਲਿਆ ਕਰੋ, ਤਾਂ ਤੁਸੀਂ ਦੇਖਿਓ ਪੇਟ ਵੀ ਸਾਫ਼, ਗਰਮੀ ਵੀ ਸਾਫ਼ ਔਰ ਲੀਵਰ ਵੀ ਠੀਕ। ਚੜ੍ਹਦੀ ਕਲਾ 'ਚ ਰਹੋ ਜੀ, ਸਿਹਤਯਾਬ ਰਹੋ।
ਸੋ ਤੁਸੀਂ ਜਾਣਿਆ ਕਿ ਦੇਖੋ, ਸਾਡੇ ਆਸ-ਪਾਸ ਹੀ ਨਿੰਮ ਦੇ ਪੱਤੇ ਮਿਲ ਜਾਂਦੇ ਨੇ, ਨਿੰਮ ਦਾ ਪੇੜ ਹੁੰਦਾ ਹੈ ਜਾਂ ਪਿੱਪਲ ਦੇ ਪੇੜ ਲੱਗੇ ਹੁੰਦੇ ਨੇ। ਸੋ ਜ਼ਰੂਰ ਇਹਨਾਂ ਦੇ ਫਾਇਦੇ ਜਿਹੜੇ ਆ, ਇਹਨਾਂ ਨੂੰ ਸਾਨੂੰ ਜਾਣਨਾ ਚਾਹੀਦਾ ਹੈ ਕਿ ਕਿਵੇਂ Ayurved ਦੇ ਮਦਦ ਦੇ ਨਾਲ ਅਸੀਂ ਕਈ ਹੈਲਥ ਇਸ਼ੂਜ਼ ਵਿੱਚ, ਕਈ ਬਿਮਾਰੀਆਂ ਵਿੱਚ ਇਹਨਾਂ ਦਾ ਫਾਇਦਾ ਲੈ ਸਕਦੇ ਹਾਂ। Ayurved ਦੇ ਵਿੱਚ ਵੀ ਕਈ ਦਵਾਈਆਂ ਬਣਾਉਣ ਦੇ ਵਿੱਚ ਇਹਨਾਂ ਪੱਤਿਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਸੋ ਗਿਲੋਏ ਦੇ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਫਾਇਦੇ ਨੇ। ਅੱਜ ਕੱਲ੍ਹ ਜਿਵੇਂ ਅਸੀਂ ਗੱਲ ਕਰੀਏ, ਬਰਸਾਤਾਂ ਦਾ ਮੌਸਮ ਹੁੰਦਾ ਹੈ, ਕੋਈ ਨਾ ਕੋਈ ਇਨਫੈਕਸ਼ਨ, ਬੈਕਟੀਰੀਅਲ ਇਨਫੈਕਸ਼ਨ ਤੋਂ ਬਚਣ ਦੇ ਲਈ ਵੀ ਤੁਸੀਂ ਇਹ ਜੋ ਹੈ ਗਿਲੋਏ ਦੀ ਗੋਲੀ ਖਾ ਸਕਦੇ ਹੋ, ਜਾਂ ਫਿਰ ਜਿਵੇਂ Subhash Goyal ਜੀ ਨੇ ਕਿਹਾ ਕਿ ਆਪਣੇ ਘਰ ਤੁਸੀਂ ਗਿਲੋਏ ਦੀ ਬੇਲ ਲਗਾ ਲਓ ਤੇ ਇਸਦੇ ਪੱਤੇ ਉਬਾਲ ਕੇ ਵੀ ਤੁਸੀਂ ਇਸਦਾ ਜਿਹੜਾ ਕਾੜਾ ਤਿਆਰ ਕਰਕੇ ਪੀ ਸਕਦੇ ਹੋ। ਹਾਲਾਂਕਿ ਥੋੜਾ ਕੜੱਤਣ ਦੇ ਵਿੱਚ ਹੁੰਦਾ ਹੈ, ਇਸਦਾ ਕਾੜਾ ਪੀਣਾ ਔਖਾ ਲੱਗਦਾ ਹੈ, ਤਾਂ ਬੜੇ ਹੀ ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਜੋ ਹੈ ਗਿਲੋਏ ਦੀਆਂ ਗੋਲੀਆਂ ਵੀ ਮਿਲ ਜਾਂਦੀਆਂ ਨੇ, ਉਹ ਵੀ ਤੁਸੀਂ ਖਾ ਸਕਦੇ ਹੋ। ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰਦੇ ਆ ਔਰ ਕਿਸੇ ਵੀ ਤਰ੍ਹਾਂ ਦੇ ਵਾਇਰਲ ਇਨਫੈਕਸ਼ਨ ਤੋਂ ਤੁਹਾਡੀ ਇਹ ਬਚਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਹੈ। ਸੋ ਜਿਹੜੇ ਚਟਨੀ ਬਣਾਉਣ ਦਾ ਤਰੀਕਾ ਔਰ ਜਿਹੜਾ ਸੌਂਫ, ਜੀਰਾ ਤੇ ਅਜਵਾਇਣ ਵਾਲਾ ਇਹ ਫਾਰਮੂਲਾ ਹੈ, ਇਸ ਨੂੰ ਵੀ ਤੁਸੀਂ ਜ਼ਰੂਰ ਅਜ਼ਮਾਓ। ਹਾਜ਼ਮੇਦਾਰ ਹੁੰਦਾ ਹੈ, ਤੁਹਾਡਾ ਡਾਈਜੈਸ਼ਨ ਸਿਸਟਮ ਵੀ ਵਧੀਆ ਰਹਿੰਦਾ ਹੈ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਅਗਰ ਹੁਣ ਤੱਕ ਮੇਰੇ ਪੇਜ ਨੂੰ ਤੁਸੀਂ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।